K R T News Network ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। K R T News Network, ਇਸ ਵੇਲੇ ਆਪਾਂ ਸੁਜਾਨਪੁਰ ਦੇ ਸ਼ਿਵਾਲਾ ਮੰਦਿਰ ਦੇ ਵਿੱਚ ਪਹੁੰਚੇ ਹਾਂ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜੇ ਆ ਅ, ਸਵੇਰ ਤੋਂ ਹੀ ਜਿਹੜੇ ਲੋਕ ਆਪਣੇ ਘਰੋਂ ਨਿਕਲੇ ਨੇ ਔਰ ਸ਼ਿ- ਸ਼ਿਵ ਮੰਦਿਰ ਦੇ ਵਿੱਚ ਲੰਬੀਆਂ ਕਤਾਰਾਂ ਜਿਹੜੀਆਂ ਭਗਤਾਂ ਦੀਆਂ ਲੱਗੀਆਂ ਹੋਈਆਂ ਨੇ ਔਰ ਕਾਫੀ ਸ਼ਰਧਾ ਭਾਵਨਾ ਨਾਲ ਲੋਕ ਜਿਹੜੇ ਨੇ ਉਹ ਮੱਥਾ ਟੇਕਦੇ ਪਏ ਨੇ। ਦੇਖ ਸਕਦੇ ਹੋ ਕਿ ਲੰਬੀ ਲਾਈਨ ਜਿਹੜੀ ਇੱਥੇ ਭਗਤਾਂ ਦੀ ਲੱਗੀ ਹੋਈ ਹੈ ਔਰ ਸ਼ਿਵ ਭਗਵਾਨ ਹੋਣਾਂ ਦਾ ਆਸ਼ੀਰਵਾਦ ਲੈਣ ਵਾਸਤੇ ਲੋਕ ਪਹੁੰਚ ਰਹੇ ਨੇ। ਕਾਫੀ ਸ਼ਰਧਾ ਜਿਹੜੀ ਲੋਕਾਂ ਦੇ ਵਿੱਚ ਭਰੀ ਹੋਈ ਹੈ। ਔਰ ਸੁਜਾਨਪੁਰ ਦੇ ਵਿੱਚ ਸ਼ਿਵਾਲਾ ਮੰਦਿਰ ਦੇ ਨਾਲ ਨਾਲ ਪੂਰੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਜਿਹੜੀ ਆ ਉਹ ਭਗਤਾਂ ਦੀ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ ਗਏ ਨੇ ਔਰ ਤੁਸੀਂ ਤਾਂ ਦਿਖਾਉਂਦੇ ਆ ਔਰ ਇੱਥੋਂ ਦੇ ਜਿਹੜੇ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਸ਼ਰਧਾਲੂਆਂ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ ਸ਼ਿਵਰਾਤਰੀ ਦੇ ਮੌਕੇ ਦੇ ਉੱਪਰ।
ਮੈਂ Tribhuvan Singh, chairman social association Sujanpur. ਅੱਜ ਸ਼ਿਵਰਾਤਰੀ ਸ਼ਿਵਾਲੇ ਮੈਂ ਸ਼ਿਵਰਾਤਰੀ ਹੈ, ਮੈਂ ਸ਼ਿਵਾਲੇ ਮੰਦਰ ਆਇਆ ਔਰ ਸ਼ਿਵਾਲੇ ਮੰਦਰ ਵਿੱਚ ਅੱਜ ਬਹੁਤ ਰਸ਼ ਹੈ ਲੋਕਾਂ ਦਾ ਔਰ ਹਰ ਦੀ ਸ਼ਰਧਾ ਦਾ ਆਪਣੇ ਆਪਣੇ ਮੁਤਾਬਕ ਆਏ ਨੇ ਔਰ ਆਪਣੀ ਸ਼ਰਧਾ ਦੇ ਮੁਤਾਬਕ ਆਪਣੇ ਭੋਲੇ ਸ਼ੰਕਰ ਦੇ ਚਰਨਾਂ ਵਿੱਚ ਫੁੱਲ ਅਰਪਣ ਕਰਨ ਆਏ ਨੇ। ਤੇ ਮੈਂ ਅੱਜ ਸਾਰੇ ਨੂੰ ਵੀ ਸੁਜਾਨਪੁਰ ਵਾਸੀਆਂ ਨੂੰ, ਆਲੇ ਦੁਆਲੇ ਨੂੰ, ਸਾਰਿਆਂ ਨੂੰ ਸ਼ੁਭ ਕਾਮਨਾ ਦਿੰਦਾ ਇਸ ਦਿਨ ਦੇ ਦਿਹਾੜੇ ਜੈ।
ਜੀ ਸਰ।
हाँ, मैं विपिन शर्मा जी, मेंबर मंदिर कमेटी। आज शिवरात्रि बड़ी धूमधाम से मनाई जा रही है। भोले शंकर की कृपा है, भारी रश हैगा।
ਉਤਸ਼ਾਹ ਨਾਲ ਲੋਕੀ ਆ ਰਹੇ ਨੇ ਮੰਦਿਰ ਦੇ ਵਿੱਚ ਔਰ ਅੱਛੀ ਖਾਸੀ ਭੀੜ ਹੈ। ਦੁਨੀਆ ਬੜੇ ਪਿਆਰ ਨਾਲ ਮੱਥਾ ਟੇਕ ਰਹੀ ਹੈ ਮੰਦਿਰ ਦੇ ਵਿੱਚ। ਬਹੁਤ ਅੱਛਾ ਲੱਗ ਰਿਹਾ।
ਪੁਲਿਸ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਪੁਲਿਸ ਪੁਲਿਸ ਦਾ, ਪ੍ਰਸ਼ਾਸਨ ਦਾ ਸਾਰਾ ਕੰਮ ਠੀਕ ਹੈ ਬਿਲਕੁਲ ਬਿਲਕੁਲ। ਬਾਹਰ ਉਹਨਾਂ ਦਾ ਪੂਰਾ ਅਰੇਂਜਮੈਂਟ ਜਿਹੜਾ ਠੀਕ ਹੈ।